Jandiala railway station ਤੇ ਨਾਨ ਇੰਟਰਲੌਕਿੰਗ ਦਾ ਕੰਮ ਹੋਵੇਗਾ ਸ਼ੁਰੂ, ਕਈ ਟ੍ਰੇਨਾਂ ਹੋਣਗੀਆਂ ਰੱਦ। ਹਾਂ, ਤੁਹਾਨੂੰ ਦੱਸ ਦਈਏ ਕਿ ਭਾਰਤੀ ਰੇਲਵੇ ਦੇ ਵੱਲੋਂ ਲਗਾਤਾਰ ਆਪਣੀ ਯਾਤਰੀਆਂ ਦੀ ਸਹੂਲਤ ਲਈ ਰੇਲਵੇ ਸਟੇਸ਼ਨਾਂ ਤੇ ਵੱਖ-ਵੱਖ ਤਰ੍ਹਾਂ ਦੇ ਕੰਮ ਜਿਹੜੇ ਨੇ ਉਹ ਕਰਾਏ ਜਾਂਦੇ ਨੇ, ਤੇ ਇਸੇ ਦੇ ਤਹਿਤ ਦੱਸ ਦਈਏ ਕਿ ਹੁਣ ਜੰਡਿਆਲਾ ਰੇਲਵੇ ਸਟੇਸ਼ਨ ਤੇ ਨਾਨ ਇੰਟਰਲੌਕਿੰਗ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦੇ ਨਾਲ ਰੇਲ ਗੱਡੀਆਂ ਦਾ ਸੰਚਾਲਨ ਪ੍ਰਭਾਵਿਤ ਹੋਵੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਛੱਬੀ ਜੂਨ ਤੋਂ ਚੌਦਾਂ ਜੁਲਾਈ ਤੱਕ ਜੰਡਿਆਲਾ ਰੇਲਵੇ ਸਟੇਸ਼ਨ ਤੇ ਨਾਨ ਇੰਟਰਲੌਕਿੰਗ ਦਾ ਕੰਮ ਚੱਲੇਗਾ, ਜਿਸ ਦੇ ਨਾਲ ਕਈ ਰੇਲ ਗੱਡੀਆਂ ਪ੍ਰਭਾਵਿਤ ਹੋਣਗੀਆਂ। ਦੱਸ ਦਈਏ ਕਿ ਇਸ ਦੇ ਨਾਲ ਹੀ ਕਈ ਰੇਲ ਗੱਡੀਆਂ ਦੇ ਰੂਟ ਜਿਹੜੇ ਨੇ ਬਦਲ ਦਿੱਤੇ ਗਏ ਨੇ ਅਤੇ ਕਈ ਟ੍ਰੇਨਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਯਾਤਰੀਆਂ ਦੇ ਲਈ ਅਹਿਮ ਖਬਰ ਹੈ, ਕਿਉਂਕਿ ਦੇਖਿਆ ਜਾਵੇ ਤਾਂ ਛੁੱਟੀਆਂ ਦੇ ਦਿਨ ਚੱਲ ਰਹੇ ਨੇ, ਤਾਂ ਯਾਤਰੀ ਲਗਾਤਾਰ ਸਫ਼ਰ ਕਰਦੇ ਨੇ ਜਾਂ ਆਪਣੇ ਰਿਸ਼ਤੇਦਾਰਾਂ ਕੋਲ ਜਾਂਦੇ ਨੇ ਜਾਂ ਫਿਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਲਈ ਰੇਲ ਗੱਡੀਆਂ ਤੇ ਸਫ਼ਰ ਕਰਦੇ ਨੇ, ਤਾਂ ਉਹਨਾਂ ਲਈ ਇਹ ਅਹਿਮ ਖਬਰ ਹੈ, ਕਿਉਂਕਿ ਹੁਣ ਛੱਬੀ ਜੂਨ ਤੋਂ ਲੈ ਕੇ ਚੌਦਾਂ ਜੁਲਾਈ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਜੰਡਿਆਲਾ ਰੇਲਵੇ ਸਟੇਸ਼ਨ ਦੇ ਰੂਟ ਵਾਲੀਆਂ ਕਈ ਜਿਹੜੀਆਂ ਗੱਡੀਆਂ ਨੇ, ਰੇਲ ਗੱਡੀਆਂ ਨੇ, ਉਹਨਾਂ ਦੇ ਰੂਟ ਜਿਹੜੇ ਨੇ ਉਹ ਬਦਲ ਦਿੱਤੇ ਗਏ ਨੇ ਅਤੇ ਕਈ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਦੱਸ ਦੇ ਕਿ ਕੁੱਲ ਬਾਰਾਂ ਟ੍ਰੇਨਾਂ ਜਿਹੜੀਆਂ ਨੇ ਉਹ ਰੱਦ ਹੋ ਚੁੱਕੀਆਂ ਨੇ ਅਤੇ ਤੇਈ ਟ੍ਰੇਨਾਂ ਦੇ ਰੂਟ ਜਿਹੜੇ ਨੇ ਬਦਲ ਦਿੱਤੇ ਗਏ ਨੇ। ਇਸ ਦੇ ਨਾਲ ਹੀ ਜਿਵੇਂ ਕਿ ਅੰਮ੍ਰਿਤਸਰ ਚੰਡੀਗੜ੍ਹ ਐਕਸਪ੍ਰੈਸ, ਅੰਮ੍ਰਿਤਸਰ ਨੰਗਲ ਡੈਮ ਐਕਸਪ੍ਰੈਸ ਵਰਗੀਆਂ ਜਿਹੜੀਆਂ ਟ੍ਰੇਨਾਂ ਨੇ, ਇਹਨਾਂ ਦੇ ਰੂਟ ਵੀ ਜਿਹੜੇ ਨੇ ਬਦਲ ਦਿੱਤੇ ਗਏ ਨੇ। ਤਾਂ ਹੁਣ ਅਗਰ ਯਾਤਰੀ ਕਿਸੇ ਵੀ ਤਰ੍ਹਾਂ ਦਾ ਰੇਲ ਗੱਡੀ ਤੇ ਸਫ਼ਰ ਕਰਨਾ ਚਾਹੁੰਦੇ ਨੇ ਤਾਂ ਪਹਿਲਾਂ ਆਪਣੇ ਘਰੋਂ ਸਮਾਂ ਜਿਹੜਾ ਹੈ ਰੇਲ ਗੱਡੀਆਂ ਦਾ ਉਹ ਚੈੱਕ ਜ਼ਰੂਰ ਕਰ ਲੈਣ। ਲਿਸਟਾਂ ਵੀ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪੂਰਾ ਸਮਾਂ ਦੱਸਿਆ ਗਿਆ ਹੈ। ਦੱਸ ਦੇ ਕਿ ਜਿਹੜੀਆਂ ਟ੍ਰੇਨਾਂ ਕੁਝ ਰੱਦ ਹੋਈਆਂ ਨੇ ਜਾਂ ਫਿਰ ਜਿਨ੍ਹਾਂ ਦੇ ਰੂਟ ਬਦਲੇ ਗਏ ਨੇ, ਉਹ ਟ੍ਰੇਨਾਂ ਆਪਣੇ ਸਮੇਂ ਨਿਰਧਾਰਿਤ ਤੋਂ ਕੁਝ ਸਮਾਂ ਜਿਹੜਾ ਹੈ ਉਹ ਲੇਟ ਚੱਲਣਗੀਆਂ। ਕਈ ਪੈਂਤੀ ਮਿੰਟ ਦੇ ਫਰਕ ਤੇ ਲੇਟ ਚੱਲਣਗੀਆਂ, ਕਈ ਪੱਚੀ ਮਿੰਟ ਦੇ ਫਰਕ ਤੇ ਲੇਟ ਚੱਲਣਗੀਆਂ। ਤਾਂ ਲਗਾਤਾਰ ਦੱਸ ਦੇ ਕਿ ਛੱਬੀ ਜੂਨ ਤੋਂ ਨਾਨ ਇੰਟਰਲੌਕਿੰਗ ਦਾ ਜੰਡਿਆਲਾ ਰੇਲਵੇ ਸਟੇਸ਼ਨ ਤੇ ਕੰਮ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਇਹ ਕੰਮ ਚੌਦਾਂ ਜੁਲਾਈ ਤੱਕ ਚੱਲੇਗਾ। ਲਗਾਤਾਰ ਉੱਨੀ ਦਿਨ ਇਹ ਕੰਮ ਚੱਲੇਗਾ, ਜਿਸ ਦੇ ਨਾਲ ਕਈ ਰੇਲ ਗੱਡੀਆਂ ਦਾ ਸੰਚਾਲਨ ਪ੍ਰਭਾਵਿਤ ਹੋਵੇਗਾ। ਭਾਰਤੀ ਰੇਲਵੇ ਦੇ ਵੱਲੋਂ ਲਗਾਤਾਰ ਆਪਣੀ ਯਾਤਰੀਆਂ ਦੀ ਸਹੂਲਤ ਲਈ ਵੱਖ-ਵੱਖ ਤਰ੍ਹਾਂ ਦਾ ਰੇਲਵੇ ਸਟੇਸ਼ਨਾਂ ਤੇ ਰੱਖ ਰਖਾਅ ਦਾ ਕੰਮ ਕੀਤਾ ਜਾਂਦਾ ਹੈ, ਤਾਂ ਕਿ ਯਾਤਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਸੇ ਦੇ ਤਹਿਤ ਹੀ ਹੁਣ ਜੰਡਿਆਲਾ ਰੇਲਵੇ ਸਟੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਨੋਨ ਇੰਟਰਲੌਕਿੰਗ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਹੋਣ ਜਾ ਰਿਹਾ ਹੈ। ਤਾਂ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਗਈ ਹੈ ਤਾਂ ਜੋ ਯਾਤਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਨਾ ਆਵੇ, ਕਿਉਂਕਿ ਰੇਲਵੇ ਸਟੇਸ਼ਨ ਤੇ ਪਹੁੰਚ ਕੇ ਅਗਰ ਉਹਨਾਂ ਨੂੰ ਇਸ ਇਹਨਾਂ ਚੀਜ਼ਾਂ ਦਾ ਪਤਾ ਲੱਗਦਾ ਹੈ ਤਾਂ ਹੋ ਸਕਦਾ ਹੈ ਕਿ ਉਹਨਾਂ ਨੂੰ ਸਫ਼ਰ ਦੇ ਵਿੱਚ ਕਈ ਦਿੱਕਤਾਂ ਆ ਜਾਣ। ਤਾਂ ਪਹਿਲਾਂ ਹੀ ਭਾਰਤੀ ਰੇਲਵੇ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਦੇ ਦਿੱਤੀ ਗਈ ਹੈ ਅਤੇ ਟ੍ਰੇਨਾਂ ਦੇ ਜਿਹੜਾ ਦੇ ਰੂਟ ਬਦਲੇ ਗਏ ਨੇ, ਲਿਸਟ ਦੇ ਵਿੱਚ ਉਹ ਪੂਰੀ ਤਰ੍ਹਾਂ ਦੱਸ ਦਿੱਤੇ ਗਏ ਨੇ ਕਿ ਕਿਹੜੀਆਂ-ਕਿਹੜੀਆਂ ਟ੍ਰੇਨਾਂ ਨੇ ਜਿਨ੍ਹਾਂ ਦੇ ਰੂਟ ਬਦਲੇ ਗਏ ਨੇ ਤੇ ਬਾਰਾਂ ਟ੍ਰੇਨਾਂ ਜਿਹੜੀਆਂ ਨੇ ਉਹ ਰੱਦ ਵੀ ਕਰ ਦਿੱਤੀਆਂ ਗਈਆਂ ਨੇ। ਦੱਸ ਦੇ ਕਿ ਚੌਦਾਂ ਜੁਲਾਈ ਤੱਕ ਇਹ ਜਿਹੜੀਆਂ ਟ੍ਰੇਨਾਂ ਨੇ ਰੱਦ ਹੋਣਗੀਆਂ ਅਤੇ ਚੌਦਾਂ ਜੁਲਾਈ ਤੱਕ ਹੀ ਟ੍ਰੇਨਾਂ ਦੇ ਜਿਹੜੇ ਰੂਟ ਨੇ ਬਦਲ ਦਿੱਤੇ ਗਏ ਨੇ। ਕੁਝ ਟ੍ਰੇਨਾਂ ਆਪਣੇ ਜਿਹੜੇ ਰੂਟ ਨੇ ਉਹ ਹੋਰ ਜਿਹੜੇ ਸਟੇਸ਼ਨਾਂ ਤੋਂ ਲੈ ਕੇ ਚੱਲਣਗੀਆਂ। ਤਾਂ ਲਗਾਤਾਰ ਭਾਰਤੀ ਰੇਲਵੇ ਦੇ ਵੱਲੋਂ ਵੱਖ-ਵੱਖ ਸਮੇਂ ਤੇ ਲਗਾਤਾਰ ਜਿਹੜੇ ਰੱਖ ਰਖਾਅ ਦਾ ਕੰਮ ਹੈ ਰੇਲਵੇ ਸਟੇਸ਼ਨਾਂ ਤੇ ਕੀਤਾ ਜਾਂਦਾ ਹੈ। ਤਾਂ ਹੁਣ Jandiala railwaystation ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਨਾਨ ਇੰਟਰਲੋਕਿੰਗ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਹੋਣ ਜਾ ਰਿਹਾ ਹੈ ਛੱਬੀ ਜੂਨ ਤੋਂ। ਯਾਤਰੀ ਨੋਟ ਕਰ ਲੈਣ ਕਿ ਛੱਬੀ ਜੂਨ ਤੋਂ ਜਿਹੜਾ ਹੈ ਕੰਮ ਸ਼ੁਰੂ ਹੋਣ ਜਾ ਰਿਹਾ ਤੇ ਚੌਦਾਂ ਜੁਲਾਈ ਤੱਕ ਚੱਲੇਗਾ। ਤਾਂ ਜੋ ਵੀ ਯਾਤਰੀ ਇਹਨਾਂ ਡੇਟਸ ਦੇ ਵਿੱਚ ਸਫ਼ਰ ਕਰਨਾ ਚਾਹੁੰਦੇ ਨੇ, ਰੇਲ ਗੱਡੀ ਤੇ ਸਫ਼ਰ ਕਰਨ ਵਾਲੇ ਨੇ, ਪਹਿਲਾਂ ਆਪਣੇ ਘਰੋਂ ਹੀ ਜਿਹੜਾ ਹੈ ਆਪਣੀ ਰੇਲ ਗੱਡੀ ਦਾ ਸਮਾਂ ਜਿਹੜਾ ਹੈ ਉਹ ਜ਼ਰੂਰ ਚੈੱਕ ਕਰ ਲੈਣ, ਤਾਂ ਜੋ ਉਹਨਾਂ ਨੂੰ ਰਸਤੇ ਦੇ ਵਿੱਚ ਜਾਂ ਫਿਰ ਆਪਣੇ ਸਟੇਸ਼ਨ ਤੇ ਪਹੁੰਚ ਕੇ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।